The Daily India News.
Board ਦੀ ਆ, ਪ੍ਰੂਫ ਦੇਣ ਨੂੰ ਤੁਸੀਂ ਤਿਆਰ ਜੇ ਤੇ ਪਿੱਛੇ ਦਾ ਤੁਸੀਂ ਐਲੀਗੇਸ਼ਨ ਲਾਉਣ ਡੇ ਜੇ ਉਹ ਵੀ ਜਾਇਜ਼।
ਬਿਲਕੁਲ ਜੀ, ਬਿਲਕੁਲ। ਮੈਂ ਤੇ ਇਸ ਗੱਲ ਤੇ ਹੈਰਾਨ ਆ ਵੀ ਐਸਡੀਓ ਸਾਹਿਬ ਨੇ ਜਿਹੜੇ ਉੱਥੇ ਬਣਾਉਂਦੇ ਪਏ ਨੇ ਜਗ੍ਹਾ ਤੇ ਵਕ- ਸਕੂਲ, ਉਹਨਾਂ ਨੇ, ਮੈਂ ਤੇ ਖੁਦ ਹੈਰਾਨ, ਸੈਕਟਰੀ ਸਾਹਿਬ ਨੂੰ ਦੱਸਿਆ ਹੋਇਆ ਇਹ ਗੱਲ ਝੂਠੀ ਵੀ।
ਤੇ ਨਹੀਂ ਫਿਰ ਤਾਂ ਉਹਨਾਂ ਦੀ ਨੌਲੇਜ ਨਹੀਂ ਹੈਗਾ, ਸੈਕਟਰੀ ਸਾਹਿਬ ਹੋਣਗੇ। ਅੱਛਾ
ਸੈਕਟਰੀ ਸਾਹਿਬ ਦੇ ਵਿਚਾਰੇ ਦੇ ਨਾ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਕੋਈ ਐਡਾ ਕੰਟਰੋਲ ਹੈਗਾ।
ਅੱਛਾ ਜੀ।
ਇੱਥੇ ਕੰਟਰੋਲ ਜਿਹੜਾ ਆ ਉਹ ਅਹ, ਪੰਚਾਇਤ ਦਾ ਆਪਣਾ ਆ, ਸਾਰਾ ਪੰਚਾਇਤ ਦਾ ਕਸੂਰ ਆ, ਜਾਂ ਫਿਰ ਜਿਹੜੀ ਸਰਕਾਰ ਆ ਮੌਜੂਦਾ ਉਹ ਧੱਕੇਸ਼ਾਹੀ ਕਰਦੀ ਪਈ ਆ, ਉਹਨਾਂ ਦਾ ਕਸੂਰ ਆ।
ਤੇ ਤੁਸੀਂ ਸੈਕਟਰੀ ਸਾਹਿਬ ਦੀ ਨੌਲੇਜ 'ਚ ਗੱਲ ਲਿਆ ਚੁੱਕੇ ਹੋ?
ਸੈਕਟਰੀ ਸਾਹਿਬ ਨੂੰ ਪਤਾ ਹੈ ਜੀ, ਵਕਫ ਬੋਰਡ ਦੀ ਜਗ੍ਹਾ, ਸਾਰੇ ਪਿੰਡ ਨੂੰ ਪਤਾ ਹੈ ਜੀ, ਵੀਡੀਓ ਸਾਹਿਬ ਨੂੰ, ਸਾਰਿਆਂ ਨੂੰ ਹੀ ਪਤਾ ਹੈ।
ਤੇ ਬੀਡੀਪੀਓ ਸਾਹਿਬ ਨੂੰ, ਬੀਡੀਓ ਸਾਹਿਬ ਜਾਂ ਡੀਡੀਪੀਓ ਪਤਾ ਜੀ?
ਹਾਂ, ਬਿਲਕੁਲ ਪਤਾ ਜੀ।
ਜੇ ਤਾਂ ਪਤਾ ਆ ਤਾਂ ਮੈਂ ਜਵਾਬ ਲਊ।
ਮੈਂ ਕਿਹਾ ਸੌ ਸੌ ਪਰਸੈਂਟ ਹਰੇਕ ਨੂੰ ਪਤਾ ਵੀ ਇਹ ਪੰ- ਜਿਹੜੀ ਕੰਸਟਰਕਸ਼ਨ ਹੋ ਰਹੀ ਆ ਉਹ ਸਾਨੂੰ ਪੈਸਾ ਆਇਆ, ਮੇਰੇ ਪਿੰਡ ਨੂੰ ਪੈਸਾ ਆਇਆ, ਪਰ ਮੇਰੇ ਪਿੰਡ ਦਾ ਪੈਸਾ ਕਿਸੇ ਐਸੀ ਜ਼ਮੀਨ ਤੇ ਲੱਗ ਜੇ ਜਿਹੜੀ ਜ਼ਮੀਨ ਮੇਰੇ ਪਿੰਡ ਦੀ ਹੈ ਨਹੀਂ, ਤੇ ਇਹ ਕਿੱਡੀ ਕੁ ਸਿਆਣੀ ਗੱਲ ਹੈ ਜੀ।
ਠੀਕ ਹੈ ਜੀ,
ਕੱਲ੍ਹ ਨੂੰ ਕੋਈ ਵੀ ਫੈਸਲਾ ਕੋਰਟ ਕਰ ਸਕਦੀ ਹੈ, ਤੇ ਫਿਰ ਕਿੱਥੇ ਜਾਵਾਂਗੇ?
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਫਜ਼ੂਲ ਹੋ ਜਾਣਾ ਪੈਸਾ। ਔਰ ਬੱਚੇ, ਮੈਂ ਤੁਹਾਨੂੰ ਦੱਸਾਂ, ਜੇ ਤੁਸੀਂ ਵੱਖਰੇ ਵੱਖਰੇ ਤੌਰ ਤੇ ਲੋਕਾਂ ਨੂੰ ਪੁੱਛੋ, ਇਹ ਤੇ ਚਾਰ ਕੁ ਬੰਦੇ ਸੀ ਪੰਚਾਇਤ ਦੇ ਵੀ, ਕਿਉਂਕਿ ਉਹ ਪੰਚਾਇਤ ਦੀ ਮਜਬੂਰੀ ਹੋ ਜਾਂਦੀ ਹੈ ਵੀ ਮੈਂ ਦੱਸਣਾ ਜੀ, ਉਹੀ ਮਜਬੂਰੀ ਹੋ ਜਾਂਦੀ ਹੈ ਪੰਚਾਇਤ ਦੀ, ਪੈਸੇ ਆਏ ਲਾਉਣੇ, ਹਨਾ।
ਠੀਕ ਹੈ। ਨਹੀਂ ਜੀ, ਪੂਰੀ ਪੰਚਾਇਤ ਹੀ ਜੀ ਉਧਰ।
ਸੋਚ ਹੈ ਨਹੀਂ ਜਮੀ ਕੋਈ ਇਸ ਤਰ੍ਹਾਂ ਦੀ ਸੋਚ ਹੈ ਨਹੀਂ।
ਠੀਕ ਹੈ ਜੀ।
ਜੇ ਤੁਸੀਂ ਕ੍ਰਿਸਚਨ ਭਾਈਚਾਰੇ ਨੂੰ ਵੱਖਰਿਆਂ ਕਰਕੇ ਪੁੱਛੋ ਵੀ ਤੁਸੀਂ ਚਾਹੁੰਦੇ ਹੋ ਇੱਥੇ ਬਣਨ ਨੂੰ, ਮੈਂ ਤਾਂ ਸ਼ਰਤ ਲਾ ਸਕਦਾ ਯਕੀਨੀ ਤੌਰ ਤੇ ਕ੍ਰਿਸਚਨ ਭਾਈਚਾਰਾ ਤੁਹਾਡੇ ਮੂੰਹ ਤੇ ਨਾ ਕਰੂ ਵੀ ਸਾਡੀਆਂ ਕਬਰਾਂ ਧੱਕੇ ਨਾਲ ਵਲਦੇ ਪਏ ਆ, ਸਾਡੀਆਂ ਕਬਰਾਂ ਤੇ ਨਹੀਂ ਹੋਣਾ ਚਾਹੀਦਾ ਇਹ।
ਚਲੋ ਠੀਕ ਹੈ, ਤੁਸੀਂ ਇੱਕ ਹਫ਼ਤੇ ਦਾ ਟਾਈਮ ਲਿਆ ਸਾਡੇ ਕੋਲ ਸਬੂਤਾਂ ਵਾਸਤੇ ਵਕਫ ਬੋਰਡ ਦਾ।
ਬਿਲਕੁਲ ਬਿਲਕੁਲ
ਤੇ ਤੇ ਸਰਪੰਚ ਸਾਹਿਬ, ਥੋ- ਜਿਹੜੇ ਹੈਗੇ ਜੀ ਛੱਪੜ ਵੀਹ ਫੁੱਟ ਡੂੰਘੇ ਆ, ਤੇ ਉਹਨਾਂ ਲਾਗੇ ਇੱਕ ਹੋਰ ਕਿਹਾ ਮੈਨੂੰ ਗਲੀ ਵਾਲਿਆਂ ਵੀ ਉਹ- ਇਹ ਉਹਨਾਂ ਦਾ ਕਹਿਣਾ ਸੀ ਵੀ ਇੱਥੇ ਪਾਰਕ ਬਣਾ ਦੇਣੀ, ਤੇ ਪਾਰਕ ਤਾਂ ਨਹੀਂ ਬਣੀ ਨਹੀਂ।
ਜੀ। ਮੈਂ ਦੱਸਿਆ ਤੁਹਾਨੂੰ ਵੀ ਅਹ, ਮੈਂ ਕੋਸ਼ਿਸ਼ ਕੀਤੀ, ਛੱਪੜ ਚੋਂ ਗਾਰ ਕੱਢੀ, ਉਹਨੂੰ ਪੂਰਨ ਦੀ ਕੋਸ਼ਿਸ਼ ਕੀਤੀ ਔਰ ਕਾਫੀ ਹੱਦ 'ਚ ਪੂਰਿਆ। ਉਹ ਇੰਨਾ ਡੂੰਘਾ ਸੀ, ਯਕੀਨ ਮੰਨਿਓ ਵੀ ਅਹ, ਘੱਟੋ ਘੱਟ ਤੇ ਪੱਚੀ ਪੱਚੀ ਫੁੱਟ ਉਹ ਡੂੰਘਾ ਸੀਗਾ ਜੀ ਛੱਪੜ।
ਅੱਛਾ ਜੀ।
ਉਹ 'ਤੇ ਮੈਂ ਬਹੁਤ ਗਾਰ ਪਾਈ ਔਰ ਉਹ ਬਹੁਤ ਜ਼ਿਆਦਾ ਗਾਰ ਚਾਹੀਦੀ ਸੀ, ਮੈਂ ਬੜੀ ਕੋਸ਼ਿਸ਼ ਕੀਤੀ। ਚਲੋ ਇੱਕ ਇਹ ਵੀ ਛੱਡ ਦਿਓ, ਸਾਢੇ ਤਿੰਨ ਸਾਲ ਤੋਂ ਤਾਂ ਇਹਨਾਂ ਦੀ ਆਪਣੀ ਸਰਕਾਰ ਹੈ, ਉਹਦੇ 'ਚ ਤਾਂ ਮੈਨੂੰ ਇਹਨਾਂ ਨੇ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦਿੱਤਾ।
ਅੱਛਾ।
ਠੀਕ ਹੈ, ਇਹ ਨਾ ਕਿ ਬੜਾ ਪਾਰਕ ਬਣਾ ਲੈਂਦੇ, ਸਾਢੇ ਤਿੰਨ ਸਾਲ ਤੋਂ ਤਾਂ ਇਹੋ ਹੀ ਨੇ ਜੀ। ਮੈਂ ਥੋੜ੍ਹੀ ਸਰਪੰਚ ਹਾਂ, ਮੈਂ ਤਾਂ ਕਾਗਜ਼ੀ ਇੱਕ ਉਹ ਆ ਮੋਹਰ ਲਾਉਣ ਵਾਲਾ ਸਰਪੰਚ, ਪਾਵਰ ਤਾਂ ਸਾਰੀ ਇਹਨਾਂ ਕੋਲ ਸੀ, ਇਹਨਾਂ ਕਿਉਂ ਨਾ ਬਣਾ ਲਈ ਜੀ ਸਾਢੇ ਤਿੰਨ ਸਾਲ 'ਚ ਪਾਰਕ? ਮੈਨੂੰ ਇਹ ਜਵਾਬ ਦੇ ਦੇਣ ਵੀ ਇਹ ਪਾਰਕ ਬਣਾ, ਹੁਣ ਬਣਾ ਲੈਣਗੇ ਜੇ ਸਾਲ ਪਿਆ ਹੈ, ਹੁਣ ਬਣਾ ਲਊ, ਮੈਂ ਉਦੋਂ ਮੰਨੂਗਾ ਜਦੋਂ ਇਹ ਬਣਾ ਕੇ ਕਾਮਯਾਬ ਹੋ ਜਾਣਗੇ।
ਅੱਛਾ। ਹੂੰ ਹੂੰ।
ਹੁਣ ਇਹ ਕਬਜ਼ੇ ਕਰਾਉਂਦੇ ਪਏ ਲੋਕਾਂ ਦੇ, ਜਾ ਕੇ ਉੱਥੇ ਵੇਖਿਓ, ਲੋਕਾਂ ਨੇ ਢਾਰੇ ਛੱਤੇ ਹੋਏ ਨੇ ਉੱਥੇ, ਕਬਜ਼ਿਆਂ ਦੇ ਲੋਕੀ ਸਿੱਧੇ ਹੋ ਗਏ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿੰਦਾ, ਇਹਨਾਂ ਨੇ ਇਲੈਕਸ਼ਨ ਲੜਨ ਲੱਗਿਆ ਲੋਕਾਂ ਨਾਲ ਵਾਅਦੇ ਕੀਤੇ ਹੋਏ ਆ ਉੱਥੋਂ ਦੇ ਰਹਿਣ ਵਾਲਿਆਂ ਨਾਲ ਵੀ ਤੁਹਾਡੇ ਇੱਥੇ ਕਬਜ਼ੇ ਕਰਾਵਾਂਗੇ, ਠੀਕ ਹੈ ਜੀ, ਤੇ ਤਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਕਬਜ਼ਿਆਂ ਦੇ ਇਵਜ਼ ਦੇ ਵਿੱਚ। ਉਹ ਛੱਪੜ ਆ, ਪੰਚਾਇਤੀ ਛੱਪੜ ਆ, ਔਰ ਪੰਚਾਇਤੀ ਛੱਪੜ ਤੇ ਕਬਜ਼ੇ ਕਰਾਉਣ ਲੱਗੇ ਆ, ਮੈਨੂੰ ਇੰਨਾ ਪਤਾ।
ਸਰਪੰਚ ਜੀ, ਤੁਸੀਂ ਬਹੁਤ ਹੀ ਸਰਪੰਚ ਜੀ ਬਹੁਤ ਤਗੜੇ ਐਲੀ ਬਹੁਤ ਤਗੜੇ ਐਲੀਗੇਸ਼ਨ ਆ ਤੁਹਾਡੇ।
ਮੈਂ ਕਿਹਾ ਭਾਈ ਜਾਨ, ਤੁਹਾਡੇ ਸਾਹਮਣੇ ਸਾਰਾ ਉੱਥੇ ਤੁਹਾਨੂੰ ਵਿਖਾ ਦਿੰਦਾ, ਢਾਰੇ ਛੱਤੇ ਹੋਏ ਨੇ ਉਹਨਾਂ ਨੇ। ਮੈਂ ਤੁਹਾਨੂੰ ਅੱਜ ਵੀ ਚੱਲੋ ਮੇਰੇ ਨਾਲ, ਮੈਂ ਤੁਹਾਨੂੰ ਵਿਖਾ ਦਿੰਦਾ, ਢਾਰੇ ਛੱਤੇ, ਉਹ ਪੰਚਾਇਤੀ ਜਗ੍ਹਾ ਹੈ, ਉਹ ਛੱਪੜ।
ਅੱਛਾ ਜੀ, ਠੀਕ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਵਾਧੂ ਗੱਲ ਆ ਜੀ, ਇਹ ਕੈਲਕੂਲੇਸ਼ਨ ਆਪਣੇ ਮੂੰਹਾਂ ਨਾਲ ਕਰੀ ਜਾਂਦੇ ਆ।
ਕਿਉਂਕਿ ਲੈਵਲ ਕਹਿੰਦੇ ਜੀ ਪਾਣੀ ਨਹੀਂ ਚੜ੍ਹਦਾ।
ਮੈਨੂੰ ਇਹ ਗੱਲ ਦੱਸਣ, ਇੱਕ ਵਾਟਰ ਸਪਲਾਈ ਮਹਿਕਮਾ ਹੈ, ਉਹਨਾਂ ਕੋਲ ਪਹੁੰਚੋ, ਠੀਕ ਹੈ ਜੀ।
ਹਾਂਜੀ ਜੀ।
ਜੇ ਕੋਈ ਇਹੋ ਜਿਹਾ ਘਰ ਤੁਸੀਂ ਮੈਨੂੰ ਵਿਖਾ ਦਿਓ ਜਿਹੜਾ ਪਾਣੀ ਪਹੁੰਚਣ ਕਰਕੇ ਅਸਮਰੱਥ ਹੋਵੇ ਤਾਂ ਮੈਂ ਦੇਣਦਾਰ ਹਾਂ। ਹਰ ਜਗ੍ਹਾ ਤੇ ਮੈਂ ਕਿਹਾ ਸਾਰੇ ਹੀ ਪਿੰਡ ਜਿਹੜੇ ਲੋਕਾਂ ਨੇ ਆਪ ਕਨੈਕਸ਼ਨ ਨਹੀਂ ਲਵਾਏ ਜਾਂ ਲੋਕ ਨਹੀਂ ਲਵਾਉਣਾ ਚਾਹੁੰਦੇ, ਉਹ ਛੱਡ ਦਿਓ,
ਕਿੰਨੇ ਪਰਸੈਂਟ ਹੋਊ ਜੀ? ਮਤਲਬ ਜਿਨ੍ਹਾਂ ਨੇ ਲਵਾਏ ਆ, ਜਿਨ੍ਹਾਂ ਨੇ ਲਵਾਏ ਆ ਉਹਨਾਂ ਦੇ ਘਰੇ ਪਾਣੀ ਪਹੁੰਚਦਾ।
ਬਿਲਕੁਲ ਪਹੁੰਚਣ ਡਿਆ ਜੀ, ਕੋਈ ਇਹੋ ਜਿਹਾ ਘਰ ਨਹੀਂ ਪਿੰਡ 'ਚ।
ਤੇ ਵੇਖ ਲਓ ਸਰਪੰਚ ਜੀ, ਮੈਂ ਜਾ ਕੇ ਬਿੱਲ ਲੈ ਲੈਣੇ ਜੇ ਤੁਹਾਡੇ ਬੰਦੇ ਕੋਲੋਂ ਕਿ ਭਾਜੀ ਬਥੀ ਬਿੱਲ ਤਰਨ ਦੇ ਹੋ।
ਮੈਂ ਕਿਹਾ ਤੁਸੀਂ ਤੁਸੀਂ ਬਿੱਲ ਕਾਹਨੂੰ ਵੇਖਣੇ, ਲੋਕਾਂ ਦੇ ਘਰਾਂ ਟੂਟੀ ਚਲਾ ਕੇ ਵੇਖ ਲਿਓ, ਸਵੇਰੇ ਨੌ ਵਜੇ ਅੱਠ ਤੋਂ ਨੌ ਦੇ ਵਿੱਚ ਪਾਣੀ ਆਉਂਦਾ।
ਮੈਂ ਟੂਟੀ ਕਾਹਤੋਂ ਵੇਖਾਂ, ਮੈਨੂੰ ਬਿੱਲਾਂ ਦਾ ਮਤਲਬ ਆ। ਹਾਂਜੀ।
ਪਾਣੀ ਨਹੀਂ ਨਹੀਂ ਤੁਹਾਨੂੰ ਤੇ ਪਾਣੀ ਬਿੱਲ ਤੇ ਆਉਂਦਾ ਵੀ ਪੈ ਸਕਦਾ, ਪਾਣੀ ਆਉਂਦਾ ਨਾ ਹੋਵੇ ਤੇ ਬਿੱਲ ਆਈ ਜਾਵੇ। ਤੁਸੀਂ ਟੂਟੀ ਚੱਲਦੀ ਵੇਖੋ, ਤੁਹਾਡਾ ਤਾਂ ਇੱਥੇ ਫੈਸਲਾ ਹੋਣਾ ਚਾਹੀਦਾ ਜੀ। ਤੁਸੀਂ ਅੱਠ ਤੋਂ ਨੌ ਆਓ, ਤੁਹਾਨੂੰ ਟੂਟੀ ਚਲਾਈ ਵਿਖਾ ਦਿਆਂਗੇ। ਸਭ ਤੋਂ ਉੱਚਾ ਘਰ ਇੱਥੇ ਤਸ਼ਮੀਰ ਸਿੰਘ ਦਾ ਜਿਹੜਾ ਮੈਂਬਰ ਪੰਚਾਇਤ ਹੈ ਮੌਕੇ ਤੇ, ਮੈਂ ਤੁਹਾਨੂੰ ਉਹਦੇ ਘਰ ਟੂਟੀ ਚੱਲਦੀ ਵਿਖਾ ਦੂੰਗਾ, ਕਿਹੜੀ ਗੱਲ ਹੈ ਜੀ।
ਅੱਛਾ, ਤੇ ਉਹਦੀ ਲੀਕੇਜ ਵਗੈਰਾ ਦੀ ਕੀ ਕਹਾਣੀ ਆ ਵੀ ਕਿ ਜੇ ਲੀਕੇਜ ਹੋ ਜਾਂਦੀ ਨੇ, ਪੈਪ ਪੈਪ ਮਾੜੇ ਪਾਏ ਸੀਗੇ?
ਲੀਕੇਜ ਮੈਂ ਪਿਛਲੇ ਹਫਤੇ ਪਿਛਲੇ ਹਫਤੇ ਨਹੀਂ, ਟੁੱਟ ਭੱਜ ਹੋਈ ਜਾਂਦੀ ਹੈ ਜੀ, ਭਾਵੇਂ ਜਿੱਦਾਂ ਦਾ ਮਰਜ਼ੀ ਹੋ ਜਾਏ।
ਅੱਛਾ ਅੱਛਾ
ਪਿਛਲੇ ਹਫਤੇ ਲੀਕੇਜ ਹੋਈ ਹੈ ਜੀ ਉੱਥੇ ਉਸੇ ਉੱਚੀ ਗਲੀ 'ਚ, ਤੇ ਉਹ ਮੈਂ ਫੋਨ ਕੀਤਾ ਜੀ ਇਹਨਾਂ ਨੂੰ, ਵਾਟਰ ਸਪਲਾਈ ਵਾਲੇ ਨੂੰ, ਕੁਲਦੀਪ ਮੁੰਡਾ ਸਾਡਾ ਬੜਾ ਵਧੀਆ ਵਰਕਰ ਹੈ, ਵਾਟਰ ਸਪਲਾਈ ਦਾ ਬੰਦਾ ਹੈ।
ਅੱਛਾ,
ਮੈਂ ਉਹਨੂੰ ਫੋਨ ਕੀਤਾ, ਉਹਨੇ ਕਿਹਾ ਜੀ ਇੱਕ ਦੋ ਥਾਵਾਂ 'ਤੇ ਹੋਰ ਮੁਸ਼ਕਲ ਆਈ ਸੀ, ਪਹਿਲਾਂ ਅਸੀਂ ਉਹ ਠੀਕ ਕਰ ਲੈਂਦੇ ਹਾਂ, ਤੁਹਾਡਾ ਇਹ ਸ਼ਾਮ ਤੱਕ ਤੁਹਾਡੀ ਇਹ ਵੀ ਲੀਕੇਜ ਠੀਕ ਹੋ ਜੂ। ਉੱਥੇ ਵਿਆਹ ਸੀ ਗਲੀ 'ਚ, ਤੇ ਉਹ ਅਗਲੇ ਦਿਨ ਲੀਕੇਜ ਠੀਕ ਕਰਕੇ ਗਿਆ ਉਹ।
ਠੀਕ ਹੈ। ਚਲੋ ਤੇ ਗਲੀ ਦੇ ਆ ਜਾਂਦੇ ਜੀ, ਗਲੀ ਦੇ ਆ ਜਾਓ। ਗਲੀ ਦੇ ਵਿੱਚ ਸਰ ਜੀ ਜਿਹੜੇ ਤੁਹਾਡੇ ਵੱਲੋਂ ਗਟਰ ਲਵਾਏ ਗਏ ਆ, ਉਹ ਸਰ ਜੀ ਟੁੱਟ ਗਏ ਹੋਏ ਆ। ਅਤੇ ਜਦੋਂ ਪਿਛਲੀ ਇਹਨਾਂ ਦੋ ਤਿਉਹਾਰ ਸੀਗੇ ਐਸ ਸੀ ਬੀ ਸੀ ਭਾਈਚਾਰੇ ਦੇ, ਵੱਡਾ ਦਿਨ ਸੀਗਾ ਅਤੇ ਜਾਂ ਭਾਈ ਜੀਵਨ ਸਿੰਘ ਜੀ ਦਾ ਰੰਗਰੇਟਾ ਸਾਹਿਬ ਦਾ ਸੀਗਾ, ਉਹਨਾਂ ਨੇ ਜਦੋਂ ਮਨਾਇਆ, ਉਹ ਆਂਦੇ ਵੀ ਅਸੀਂ ਭਾਜੀ ਇੱਥੇ ਆਪ ਆਪਣੇ ਪੱਲਿਓਂ ਗਟਰਾਂ ਦੇ ਢੱਕਣ ਰਖਾਏ ਆ ਜਿਹੜੇ ਟੁੱਟ ਗਏ ਸੀਗੇ, ਇੱਥੇ ਕੋਈ ਐਕਸੀਡੈਂਟ ਵੀ ਹੋ ਸਕਦਾ।
ਨਹੀਂ ਨਹੀਂ ਬਿਲਕੁਲ ਇਹ ਗੱਲ ਸੱਚੀ ਹੈ, ਢੱਕਣ ਟੁੱਟੇ ਨੇ, ਕੋਈ ਦੋ ਰਾਏ ਨਹੀਂ ਉਹਦੇ।
ਅਤੇ ਕੀ ਕਾਰਨ ਆ ਫਿਰ ਤੁਹਾਡਾ ਹੀ ਕਾਰਨ ਆ?
ਉਹ ਕਾਰਨ ਇਹ ਭਾਜੀ ਤੁਹਾਨੂੰ ਸੱਚੀ ਗੱਲ ਦੱਸਦਾ, ਅਖੀਰ 'ਚ ਪੈਸੇ ਆਏ ਸੀ ਸਾਡੀ ਸਰਕਾਰ ਦਾ, ਬਿਲਕੁਲ ਅਖੀਰਲੇ ਦਿਨ ਸੀ, ਇੱਥੋਂ ਤੱਕ ਵੀ ਇਹ ਉਦੋਂ ਜਿਹੜੇ ਇਹ ਅੱਜ ਟੋਲਾ ਪਿੰਡ ਦੇ ਵਿਕਾਸ ਦੀ ਗੱਲ ਕਰਦਾ, ਉਦੋਂ ਇਹ ਕੰਮ ਡੱਕਦਾ ਪਿਆ ਸੀ।
ਅੱਛਾ ਜੀ। ਹਾਂਜੀ,
ਇਹ ਇਲੈਕਸ਼ਨ ਕਮਿਸ਼ਨ ਨੂੰ ਬੁਲਾ ਲੈਂਦੇ ਸੀ, ਕਦੀ ਉਹ ਭੋਂਪੂ ਵਾਲੀ ਗੱਡੀ ਨਹੀਂ ਹੁੰਦੀ ਜਿਹੜੀ ਆਉਂਦੀ ਹੈ ਕੈਮਰੇ ਵਾਲੀ, ਉਹਨੂੰ ਬੁਲਾ ਲੈਂਦੇ ਸੀ ਵੀ ਇਹ ਸਰਪੰਚ ਚੋਣ ਜਾਬਤੇ ਲੱਗੇ 'ਚ ਕੰਮ ਕਰਦਾ ਪਿਆ।
ਠੀਕ ਹੈ ਜੀ। ਹਾਂਜੀ। ਅੱਛਾ
ਮੈਂ ਕੀ ਕੀਤਾ ਵੀ ਜਿਹੜੇ ਗਟਰ ਸੀਗੇ, ਗਟਰ ਦੇ ਢੱਕਣ ਹੁੰਦੇ ਆ, ਉਹ ਮੈਂ ਉਹਦੇ ਉੱਤੇ ਰੱਖੇ।
ਜੀ। ਜੀ।
ਇਹ ਜ਼ਰੂਰ ਆ ਕਿਉਂਕਿ ਕੰਮ ਤੇ ਦੇਖੋ ਮੈਂ ਪੋਲੀਟੀਕਲ ਬੰਦਾ, ਟੁੱਟ ਟੱਕ ਉਹ ਗਿੱਲੇ ਸੀਗੇ ਜੀ, ਮਤਲਬ ਉਹਨਾਂ ਦੀ ਸੁਕਾਈ ਤੇ ਘੱਟੋ ਘੱਟ ਸਿਆਲੀ ਦਿਨ ਸੀ ਜੀ, ਆਹ ਜਨਵਰੀ ਫਰਵਰੀ ਦਿਨ ਸੀ ਜਦੋਂ ਇਲੈਕਸ਼ਨ ਹੋਈ ਆ, ਤੇ ਉਹਨਾਂ ਨੂੰ ਸੁੱਕਣ ਲਈ ਘੱਟੋ ਘੱਟ ਪੰਤਾਲੀ ਦਿਨ ਚਾਹੀਦੇ ਹੁੰਦੇ ਆ।
ਫਿਰ ਟੁੱਟੇ ਕਿੱਦਾਂ? ਟੁੱਟੇ ਉਹ ਕਾਰਨ ਦੱਸੋ। ਅੱਛਾ ਜੀ। ਅੱਛਾ ਜੀ।
ਉਹ ਮੈਂ ਦਸ ਦਸ ਦਿਨ ਸੁਕਾਏ, ਕਿਉਂਕਿ ਸਾਨੂੰ ਵੀ ਇਲੈਕਸ਼ਨ ਦਾ ਇਹ ਹੁੰਦਾ ਵੀ ਭਾਈ ਇਲੈਕਸ਼ਨ ਆ, ਲੋਕੀ ਕਦੇ ਇਹ ਨਾ ਕਹਿਣ ਵੀ ਸਰਪੰਚ ਦੇ ਢੱਕਣ ਰੱਖ ਕੇ ਨਹੀਂ ਗਿਆ ਜਾਂ ਪੈਸੇ ਖਾ ਗਿਆ ਜਾਂ ਢੱਕਣ ਖਾ ਗਿਆ।
ਹਾਂਜੀ, ਠੀਕ ਹੈ ਜੀ।
ਮੈਂ ਰੱਖੇ, ਲੋਕਾਂ ਨੂੰ ਬੜਾ।
ਜਿਹੜੇ ਪਿੰਡ ਦੇ ਡੱਬੇ ਆ ਉਹ ਵੇਟ ਜਿਹੜੇ ਲੇਟ ਵੰਡੇ ਆ, ਉਹਦਾ ਕਾਰਨ ਛੋਟਾ ਜਿਹਾ ਮੈਨੂੰ ਦੱਸਿਓ ਕੀ?
ਉਹਦਾ ਕਾਰਨ ਭਾਜੀ ਇਹ ਹੈ ਭਾਈਜਾਨ ਵੀ ਮੇਰਾ ਛੋਟਾ ਹਾਥੀ ਮੈਨੂੰ ਡਿਊ ਸੀ ਮਿਲਣਾ।
ਅੱਛਾ ਜੀ।
ਠੀਕ ਹੈ ਜੀ, ਮੈਨੂੰ ਪਤਾ ਸੀ ਛੋਟਾ ਹਾਥੀ ਮੈਨੂੰ ਮਿਲਣਾ ਕਿਉਂਕਿ ਮੰਤਰੀ ਸਾਹਿਬ ਨੇ ਕਹਿ ਤਾ ਸੀ ਤੈਨੂੰ ਦੇਵਾਂਗੇ।
ਅੱਛਾ।
ਛੋਟਾ ਹਾਥੀ ਆਉਂਦਾ ਹੈ ਲੇਟ, ਮੈਂ ਥੋੜ੍ਹਾ ਲੇਟ ਇਸ ਕਰਕੇ ਕੀਤਾ ਵੀ ਜਦੋਂ ਛੋਟਾ ਹਾਥੀ ਵੰਡਾਂ ਦੇਵਾਂਗੇ ਨਾ, ਪਰ ਲੈ ਆ ਜਾਊਗਾ ਛੋਟਾ ਹਾਥੀ ਸਾਡੇ ਕੋਲ, ਉਦੋਂ ਲੋਕਾਂ ਨੂੰ ਇਹ ਡੱਬੇ ਦੇਵਾਂਗੇ।
ਠੀਕ ਹੈ।
ਇੱਕ 'ਚ ਗਿੱਲਾ ਕੂੜਾ ਪੈਣਾ ਸੀ, ਇੱਕ 'ਚ ਸੁੱਕਾ ਕੂੜਾ ਪੈਣਾ ਸੀ।
ਵੀ ਉਦੋਂ ਯੂਜ਼ ਹੋਣਗੇ, ਉਹ ਤੋਂ ਪਹਿਲਾਂ ਯੂਜ਼ ਨਹੀਂ ਹੋ ਸਕਦੇ।
ਉਦੋਂ ਉਹ ਉਹ ਛੋਟੇ ਹਾਥੀ ਦੇ ਵਿੱਚ ਵੀ ਦੋ ਚੈਂਬਰ ਨੇ, ਗਿੱਲਾ ਫੜ ਕੇ ਗਿੱਲੇ 'ਚ ਪਾਵਾਂਗੇ, ਸੁੱਕਾ ਫੜ ਕੇ ਸੁੱਕੇ 'ਚ ਪਾਵਾਂਗੇ, ਨਾ ਲੋਕਾਂ ਨੂੰ ਪਤਾ ਲੱਗ ਜੂ।
ਜੀ ਪਤਾ ਗਿੱਲਾ ਹੁੰਦਾ
ਟੁੱਟ ਤੇ ਵੇਖੋ ਜੀ ਦੋ ਸਾਲ 'ਚ ਜਾਣੇ, ਸਾਲ 'ਚ ਜਾਣੇ ਸੀ, ਫਿਰ ਲੋਕਾਂ ਨੂੰ ਆਦਤ ਪੈ ਜੂ, ਲੋਕੀ ਫਿਰ ਆਪਣੇ ਆਪਣੇ ਆਪੇ ਲੈ ਆਇਆ ਕਰਨਗੇ।
ਜੀ,
ਉਹਦੇ ਕਰਕੇ ਮੈਂ ਛੋਟਾ ਹਾਥੀ ਡੀਕਣ ਕਰਕੇ ਥੋੜ੍ਹਾ ਜਿਹਾ ਲੇਟ ਜ਼ਰੂਰ ਆਇਆ। ਮੇਰੇ ਘਰ ਇੱਥੇ ਡੱਬੇ ਪਏ ਰਹੇ ਜੀ, ਇੱਥੇ ਪੁਰਾਣੇ ਉਹ ਬਿਲਕੁਲ ਮੈਂ ਕਿਹਾ ਇੱਕ ਵੀ ਮੈਂ ਆਪਣੇ ਘਰ ਜੋਗਾ ਵੀ ਨਹੀਂ ਰੱਖਿਆ ਕੋਈ ਜੀ।
ਪਰ ਵੰਡੇ ਸਾਰੇ ਜੇ, ਇਹ ਦੱਸੋ ਜਿੰਨੇ ਆਏ ਵੰਡੇ ਆ?
ਹੋਰ ਦੱਸੋ।
ਅੱਛਾ, ਚਲੋ ਉਹੀ ਪਤਾ ਕਰ ਲਾਂਗੇ ਜੀ, ਕੋਈ ਚੱਕਰ ਨਹੀਂ। ਤੇ ਸਾਬਕਾ ਸਰਪੰਚ ਅਮਰਜੀਤ ਸਿੰਘ ਦਾ ਕਹਿਣਾ ਹੈ ਕਿ ਅਸੀਂ ਇਹ ਬਣਾਇਆ ਸੀਗਾ ਵੇਟ ਲਿਫਟਿੰਗ ਵਾਸਤੇ, ਤੇ ਉਹ ਕਮਰਾ ਅੱਜ ਉੱਥੇ ਅਮਲੀ ਪਲੱਸ ਟੀਕੇ ਸਰਿੰਜਾਂ ਉੱਥੇ ਭਰਿਆ ਪਿਆ, ਤੇ ਇਹ ਸਮਾਨ ਇਸ਼ੂ ਹੋ ਗਿਆ ਸੀਗਾ ਤੇ ਉਹ ਸਮਾਨ ਪਿੰਡ 'ਚ ਲਿਆਂਦਾ ਨਹੀਂ ਗਿਆ।
ਸੁਣੋ ਗੱਲ ਭਾਜੀ, ਇਹ ਜਿਹੜਾ ਸਮਾਨ ਮੈਨੂੰ ਤੇ ਕੋਈ ਸਮਾਨ ਨਹੀਂ ਆਇਆ। ਮੈਂ ਵੀ ਜੇ ਇਹ ਕਹਿੰਦੇ ਅਸੀਂ ਇਸ਼ੂ ਕਰਾਤਾ ਸੀ ਤੇ ਮੈਂ ਤੁਹਾਨੂੰ ਚਲੋ ਆਫ the camera ਦੱਸਾਂਗੇ ਵੀ ਇਹਨਾਂ ਦੇ ਘਰਾਂ 'ਚ ਹੀ ਸਮਾਨ ਪਿਆ ਤੇ ਕਿਹਦੇ ਕਿਹਦੇ ਘਰ 'ਚ ਪਿਆ ਮੈਂ ਉਹ ਵੀ ਦੱਸ ਦੂੰ। ਇਹ ਲਟੇਰੇ ਲੋਕ ਨੇ। ਮੈਂ ਤੁਹਾਨੂੰ ਸਿੱਧੀ ਗੱਲ ਤੁਹਾਨੂੰ ਦੱਸਾਂ, ਸਪਸ਼ਟ ਗੱਲ, ਜਦੋਂ ਡਾਕਟਰ ਇਹ ਬਣਾਉਂਦਾ ਪਿਆ ਸੀ ਕਮਰਾ, ਉਦੋਂ ਨਹੀਂ ਸੀ ਇਹਨੂੰ ਪਤਾ ਵੀ ਜਿੱਦਣ ਇਹ ਕਮਰਾ ਨਾ ਚੱਲਿਆ ਉੱਥੇ ਨਸ਼ੇ ਚੱਲਣੇ ਆ। ਅਕਲ ਚਾਹੀਦੀ ਹੈ ਨਾ, ਸਰਪੰਚੀ ਇਕੱਲੀ ਇਹ ਥੋੜ੍ਹੀ ਹੈ ਵੀ ਤੁਹਾਨੂੰ ਲੋਕਾਂ ਨੇ ਜਿਤਾ ਦਿੱਤਾ ਤੇ ਹੁਣ ਮਰਜ਼ੀਆਂ ਕਰੋ ਵੀ ਥੋੜ੍ਹਾ ਬਹੁਤਾ। ਹੁਣ ਮੈਂ ਕਹਿੰਦਾ ਵੀ ਸਕੂਲ ਨਾ ਉੱਥੇ ਬਣਾਓ, ਇੱਥੇ ਸਕੂਲ 'ਚ ਕਿਸੇ ਨਹੀਂ ਵੜਨਾ, ਇੱਥੇ ਵੀ ਨਸ਼ੇ ਚੱਲਣੇ ਜੀ। ਜਿਹੜਾ ਇਹ ਕਹਿੰਦਾ ਡਿਸਪੈਂਸਰੀ, ਇੱਥੇ ਵੀ ਨਸ਼ੇ ਚੱਲਣੇ ਜੇ, ਮੇਰੇ ਕੋਲ ਲਿਖ ਕੇ ਲੈ ਲਓ। ਕਬਰਾਂ ਦੇ ਵਿੱਚ ਸਕੂਲ ਨਹੀਂ ਬਣਾਈਦੇ ਹੁੰਦੇ, ਕਬਰਾਂ ਦੇ ਵਿੱਚ ਡਿਸਪੈਂਸਰੀਆਂ ਨਹੀਂ ਬਣਾਈਦੀਆਂ ਹੁੰਦੀਆਂ, ਥੱਲੇ ਮੁਰਦੇ ਦਫਨ ਨੇ। ਇਹਨਾਂ ਨੂੰ ਇਸ ਗੱਲ ਦੀ ਅਕਲ ਕਿਉਂ ਨਹੀਂ ਆਉਂਦੀ? ਇੱਥੇ ਵੀ ਕੱਲ ਨੂੰ ਨਸ਼ੇ ਹੀ ਵਿਕਣੇ ਨੇ।
ਤੇ ਸਰਪੰਚ ਜੀ ਸਰਪੰਚ ਜੀ ਚਲੋ ਠੀਕ ਹੈ, ਮੈਂ ਤੁਹਾਡੀ ਗੱਲ ਮੰਨ ਲਈ ਨਾ, ਪਰ ਤੁਸੀਂ ਮੈਂ ਇੱਕ ਵਾਰੀ ਪਹਿਲਾਂ ਪੁੱਛ ਚੁੱਕਾ, ਮੈਂ ਫਿਰ ਲੱਗਾ ਜੇ ਪੁੱਛਣ ਦੁਬਾਰਾ ਕਿ ਵਾਕਈ ਇਹ B D P O, D D P O, panchayat secretary ਦੇ ਧਿਆਨ ਵਿੱਚ ਹੈਗੀ ਆ ਇਹ ਗੱਲ? ਜੇ ਤਾਂ ਹੈਗੀ ਆ
ਤੁਹਾਨੂੰ ਮੈਂ ਤੁਹਾਨੂੰ ਮੈਂ ਦੱਸਦਾ ਜੀ, ਬੀਡੀਪੀਓ ਦਾ ਆਪਣਾ ਦਫ਼ਤਰ ਵਕਫ ਬੋਰਡ ਤੇ ਬਣਿਆ ਹੋਇਆ ਜੀ। ਹੋਰ ਦੱਸੋ, ਉਹਨਾਂ ਨੂੰ ਕਿਉਂ ਨਹੀਂ ਪਤਾ? ਉਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੈ ਜੀ। ਅੱਜ ਨਹੀਂ ਦਫ਼ਤਰ ਮੇਰੇ ਪਿੰਡ, ਪਿਛਲੇ ਪੰਜਾਹ ਸਾਲਾਂ ਤੋਂ ਦਫ਼ਤਰ ਮੇਰੇ ਪਿੰਡ 'ਚ ਹੈ।
ਫਿਰ
ਠੀਕ ਹੈ, ਝਾੜੂ ਸਾਡਾ, ਝਾੜੂ ਸਾਡਾ।
ਨਹੀਂ ਟੋਏ ਪੈਣ ਦਾ ਮੁੱਖ ਕਾਰਨ ਕੀ ਹੈ?
ਤੋ ਇਹ ਕਾਰਨ ਜਦੋਂ ਬੰਦੇ ਨੇ ਪਾਈਪਾਂ ਵਿੱਚ ਪਾਤੀਆਂ ਜੀ ਬਾਅਦ 'ਚ, ਠੀਕ ਹੈ, ਉਹਦੇ ਉੱਤੇ ਮਿੱਟੀ ਪਾਈ, ਉਹ ਮਿੱਟੀ ਬਹਿੰਦੀ ਗਈ ਜੀ ਬਾਅਦ 'ਚ।
ਹਾਂਜੀ, ਹਾਂ ਹਾਂ,
ਉਹਨੂੰ ਚਾਹੀਦਾ ਮਿੱਟੀ ਪਹਿਲਾਂ ਪਕਿਆਈ ਕਰਦਾ।
ਅੱਛਾ, ਮਿੱਟੀ ਬਹਿ ਗਈ। ਅੱਛਾ।
ਆ ਤੁਸੀਂ ਬਾਹਰ ਜਾਓਗੇ, ਆ ਗਲੀ ਥੱਲੇ ਪਾਈਪ ਤੁਹਾਨੂੰ ਪਈ ਦਿਸ ਜਾਣੀ ਹੈ, ਫਰਸ਼ੀ ਗਲੀ ਆ, ਫਰਸ਼ੀ ਗਲੀ ਦੇ ਵਿੱਚ ਪਾਈਪ, ਉਹ ਵੀ ਬੜੀ ਧੱਕੇ ਨਾਲ ਉੱਥੇ ਉਹਦੇ ਕੋਲ ਮੈਂ ਬਜਰੀ ਪਵਾਈ ਆ, ਉਹਦੇ ਉਹ ਵੀ ਨਹੀਂ ਸੀ ਪਾਉਂਦਾ ਪਿਓ ਦਾ ਪੁੱਤ।
ਹਾਂਜੀ, ਠੀਕ ਹੈ। ਅੱਛਾ ਜੀ।
ਉਹਦੇ ਉਹਦੇ ਮੈਂ ਉਹਦੇ ਭਾਵੇਂ ਜਿੱਦਾਂ ਮਰਜ਼ੀ ਗਾਲਾਂ ਕੱਢ ਕੇ ਪਵਾਈ, ਪਰ ਪਵਾਈ।
ਅੱਛਾ, ਠੀਕ ਹੈ।
ਇਹ ਤਿੰਨ ਸਾਲ ਤੋਂ ਸਰਕਾਰ ਦੇ ਵਿੱਚ ਸਰਕਾਰੇ ਦਰਬਾਰੇ ਸਾਰੇ ਕੁਝ ਨੇ, ਕਿਸੇ 'ਚ ਪਿੰਡ ਪਿੰਡ 'ਚ ਕਿਸੇ ਦੀ ਚੱਲਣ ਨਹੀਂ ਦਿੰਦੇ ਜੀ। ਇਹ ਪੰਨੂ ਸਾਹਿਬ ਦੇ ਬਿਲਕੁਲ ਹੀ ਐ ਸਮਝਦੇ ਵੀ ਅਸੀਂ ਹੀ ਅਸੀਂ ਆ ਜੋ ਕੁਝ ਹੈਗੇ ਆ, ਤੇ ਇਹ ਵਿਚਾਰਾ ਕੋਈ ਗੱਲ ਵੀ ਨਹੀਂ ਕਰ ਸਕਦਾ। ਇਹੋ ਹੀ ਕਹਿਣ ਸਰਕਾਰ ਨੂੰ ਕਹਿਣ, ਦਬਕਾ ਮਾਰਨ ਦੀ ਇੱਕ ਜਾਨ ਵੀ ਹੋਣੀ ਚਾਹੀਦੀ ਆ। ਇਹਨਾਂ ਵਿਚਾਰਿਆਂ 'ਚ ਮੈਂ ਕੀ ਦੱਸਾਂ ਤੁਹਾਨੂੰ ਵੀ ਕਾਹੇ ਜੋਗੇ ਵੀ ਨਹੀਂ ਆਏ, ਮੁੱਕਦੀ ਗੱਲ ਆ ਹੈ।
ਚਲੋ ਠੀਕ ਹੈ, ਚਲੋ ਆਖਰੀ ਕੁਐਸਚਨ ਮੇਰਾ, ਲਾਸਟ ਕੁਐਸਚਨ। ਤੇ ਸਰਪੰਚ ਸਾਹਿਬ, ਫਿਰ ਉਹ ਫਿਰਨੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਫਿਰਨੀ ਨਾ ਇੱਕ ਮੇਰੀ
ਜੋ ਕਾ ਟੋਏ ਪਏ ਹੋਏ ਆ, ਮਿੱਟੀ ਕਹਿੰਦੇ ਜੀ ਮੀਂਹ ਪੈ ਜਾਂਦਾ ਲੰਘ ਨਹੀਂ ਹੁੰਦਾ,
ਫਿਰਨੀ ਜ਼ਿੰਦਗੀ 'ਚ ਕਦੀ ਮੈਂ ਵੀ ਨਹੀਂ ਸਾਂ ਸੋਚ ਸਕਦਾ ਵੀ ਇਹ ਫਿਰਨੀ ਮੈਂ ਬਣਾ ਸਕਦਾ।
ਟਾਈਲਾਂ ਲੱਗੀਆਂ ਹੋਈਆਂ,
ਅਸੀਂ ਜਦੋਂ ਸੁਣ ਲਓ ਗੱਲ, ਸੁਣ ਲਓ ਗੱਲ ਬ੍ਰਦਰ, ਸੁਣ ਲਓ।
ਬਣਾਈ ਕਿੱਥੇ ਆ ਜੀ?
ਮੈਂ ਸੁਪਨਾ ਹੀ ਸੀ ਮੇਰਾ ਵੀ ਵੀ ਮੈਂ ਕਦੇ ਫਿਰਨੀ ਬਣਾਵਾਂ। ਇਹ ਤੋਂ ਪਹਿਲਾਂ ਕੀ ਸੀ, ਜਿਹੜੇ ਉੱਥੇ ਫਿਰਨੀ ਦੇ ਲਾਗੇ ਘਰ ਨੇ, ਉਹਨਾਂ ਦੇ ਘਰਾਂ ਨੂੰ ਛੱਪੜ ਟੱਚ ਕਰਦਾ ਸੀ, ਠੀਕ ਹੈ ਜੀ, ਉਹਨਾਂ ਦੇ ਘਰ ਨੂੰ ਛੱਪੜ ਟੱਚ ਕਰਦਾ ਸੀ, ਵਿਚਕਾਰ ਕੋਈ ਜਗ੍ਹਾ ਨਹੀਂ ਸੀ।
ਕਰਦਾ ਜੀ, ਬਿਲਕੁਲ ਕਿਹਾ ਉਹਨਾਂ ਨੇ ਜੀ। ਹਾਂਜੀ,
ਮੈਂ ਛੱਪੜ ਖਾਲੀ ਕਰਾ ਕੇ ਉੱਥੇ ਫਿਰਨੀ ਬਣਵਾਤੀ, ਮਿੱਟੀ ਦੀ ਫਿਰਨੀ। ਉੱਥੇ ਘੱਟੋ ਘੱਟ ਵੀਹ ਬਾਈ ਲੱਖ ਦਾ ਪ੍ਰੋਜੈਕਟ ਆ ਜੇ ਕੋਈ ਕਰੇ ਤੇ, ਵੀਹ ਬਾਈ ਲੱਖ ਦਾ, ਕਿਉਂਕਿ ਮਿੱਟੀ ਵੀ ਸਾਈਡ ਤੋਂ ਆਉਂਦੀ ਕਦੋਂ, ਜੇਸੀਬੀਆਂ ਪੋਕਲੇਨਾਂ ਬਹੁਤ ਪੈਸੇ ਲੈਂਦੀਆਂ ਨੇ।
ਠੀਕ ਹੈ ਜੀ।
ਪੋਕਲੇਨ ਨੇ ਇੱਕ ਘੰਟੇ ਦਾ ਪੰਤਾਲੀ ਸੌ ਪਚਵੰਜਾ ਸੌ ਰੁਪਈਆ ਲਿਆ ਇੱਕ ਘੰਟੇ ਦਾ, ਜਿਨ੍ਹਾਂ ਨੇ ਉਹ ਫਿਰਨੀ ਬਣਾਈ, ਜਿਹੜੀ ਪੋਕਲੇਨਾਂ ਨਾਲ ਫਿਰਨੀ ਬਣੀ ਹੈ, ਠੀਕ ਹੈ ਜੀ।
ਅੱਛਾ। ਹੂੰ।
ਔਰ ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਡੇ ਕੈਮਰੇ ਤੇ ਹਾਂ, ਇੱਕ ਰੁਪਈਆ ਵੀ ਮੈਨੂੰ ਫਿਰਨੀ ਬਣਾਉਣ ਦਾ ਨਹੀਂ ਆਇਆ, ਇੱਕ ਰੁਪਈਆ ਵੀ ਜਿਹਨੂੰ ਕਹਿੰਦੇ, ਮੈਂ ਕਿਸੇ ਤਰ੍ਹਾਂ ਬਣਾਈ।
ਜਨਾਬ ਵੇਖੋ, ਸਾਡੇ ਕੋਲੇ ਪੂਰੀ ਗੱਲ ਨਹੀਂ ਆ, ਮੈਂ ਪੂਰੀ ਗੱਲ ਕਰੂੰਗਾ ਪਰ ਪਰ ਤੁਹਾਨੂੰ ਮੁੜ ਕੇ ਕੁਐਸਚਨ ਵੀ ਕਰੂੰਗਾ, ਪਰ ਤੁਹਾਨੂੰ ਮੈਂ ਨਿੱਕਾ ਜਿਹਾ ਦੱਸਦਾ, ਜਿਹੜੀ ਆ ਤੁਹਾਡੇ ਗਰਾਂਟ ਕਰੋੜਾਂ ਰੁਪਈਆ ਸਭ ਤੁਹਾਡੇ ਪਿੰਡ ਆਈ ਆ, ਤੇ ਜੇ ਤੁਸੀਂ ਵੀਹ ਬਾਈ ਲੱਖ ਉੱਤੇ ਲੱਗ ਵੀ ਜਾਂਦਾ ਤਾਂ ਫਿਰ ਕਿਹੜੀ ਆਖਰ ਆਉਂਦੀ?
ਬ੍ਰਦਰ ਸੁਣੋ ਗੱਲ, ਜਿਹੜਾ ਬਾਕੀ ਥਾਵਾਂ ਤੇ ਕਰੋੜਾਂ ਲੱਗ ਹੀ ਗਿਆ ਨਾ, ਬਾਕੀ ਵੀ ਤਾਂ ਲੱਗ ਗਿਆ ਨਾ, ਹੁਣ ਉਹਦੇ ਲਈ ਪੈਸੇ ਆਏ ਨਹੀਂ। ਜਿਹੜੀ ਕੰਮ ਲਈ ਨਹੀਂ ਪੈਸੇ ਆਏ, ਮੈਂ ਉਹ ਬਣਾਉਣ 'ਚ ਕਾਮਯਾਬ ਹੋ ਗਿਆ। ਤੁਸੀਂ ਉਹਦੀ ਮੈਨੂੰ ਸਿਫਤ ਕਰਨੀ ਆ ਮੇਰੀ ਕਿ ਤੁਸੀਂ ਮੈਨੂੰ ਉਹਦੀ ਵੀ ਤੁਸੀਂ ਬੁਰਾਈ ਕਰਨੀ ਹੈ? ਫੇਰ ਇਹ ਕਹਿੰਦੇ ਟਾਈਲਾਂ ਲੱਗ ਗਈਆਂ। ਉਹ ਜਨਾਬ ਤੁਹਾਡੇ ਕੋਲ ਸਰਕਾਰ, ਤੁਹਾਡੇ ਕੋਲ ਅਫਸਰ, ਤੁਹਾਡੇ ਦਫ਼ਤਰ, ਇਨਕੁਆਇਰੀ ਕਰਾ ਕੇ ਜੇਲ੍ਹ ਭੇਜੋ। ਮੈਂ ਇੱਥੇ ਕਰਦਾ ਫਿਰਦਾ ਆਪਣੇ ਘਰ 'ਚ ਫਿਰ। ਅਸੀਂ ਤਾਂ ਕਦੀ ਇਹਨਾਂ ਨੂੰ ਡੱਕਿਆ ਕਦੀ? ਦੱਸੋ ਮੈਨੂੰ। ਮੈਂ ਆਹ ਕੁੱਤੇ ਕੰਮ ਕਰਨਾ ਜ਼ਰੂਰ ਡੱਕੂ, ਆਪਣੇ ਇਨਕੁਆਇਰੀ ਕਰਨਾ ਨਾ ਕਦੀ ਡੱਕੂ ਕਿਸੇ ਨੂੰ।
ਉਹ ਫਿਰਨੀ ਦਾ ਕੋਈ ਪੈਸਾ ਨਹੀਂ ਆਇਆ?
ਕੋਈ ਪੈਸਾ ਨਹੀਂ ਆਇਆ ਜੀ ਫਿਰ ਨਹੀਂ।
ਤੇ ਜੇ ਪੈਸਾ ਆਇਆ ਹੋਇਆ ਤਾਂ ਫਿਰ ਜਿੰਨੇ ਪੈਸੇ ਆਏ ਹੋਏ ਆ ਉਨੇ ਦੋਗੇ ਕਿ ਉਹ ਤੋਂ ਵੱਧ ਦੋਗੇ?
ਮੈਂ ਜ਼ਿੰਮੇਵਾਰ ਹਾਂ ਜੀ, ਮੈਂ ਇੱਥੇ ਚ ਬਿਲਕੁਲ ਮੈਂ ਡੇਢ ਗੁਣਾ ਦੇ ਦੂੰ, ਹੋਰ ਦੱਸੋ, ਡੇਢ ਗੁਣਾ ਦੇ ਦੂੰ ਜੇ ਫਿਰਨੀ ਦਾ ਕੋਈ ਗਰਾਂਟ 'ਚ ਉਲੇਖ ਹੋਵੇ।
ਹਾਂਜੀ, ਪਰ ਜੇ ਸਰ ਪੈਸੇ ਲੈਣੇ ਵੀ ਉਸ ਹਿਸਾਬ ਜੇ ਉਹ ਜਦੋਂ ਤੋਂ ਤੁਹਾਡੇ ਕੋਲ ਪੈਸੇ ਆਏ ਆ ਵਿਆਜ ਪਾ ਕੇ ਦੋਗੇ?
ਵਿਆਜ ਪਾ ਕੇ ਲੈ ਲੈ, ਵਿਆਜ ਪਾ ਕੇ ਲੈ ਲੈ, ਬਿਲਕੁਲ। ਮੈਂ ਕਿਹਾ ਬਿਲਕੁਲ ਤਿਆਰ ਆ। ਤੁਸੀਂ ਪਹਿਲਾਂ ਕੱਢੋਗੇ ਤਾਂ ਸਹੀ ਨਾ ਕਿਤੋਂ ਨਾ ਕਿਤੋਂ। ਇਹ ਤਾਂ ਨਹੀਂ ਨਾ ਡਾਕਟਰ ਪੱਪੂ ਕਹਿ ਦੂਗਾ ਵੀ ਜੀ ਆਏ ਆ, ਤੁਸੀਂ ਕਹੋ ਵੀ ਹਾਂ ਇਹ ਬੰਦਾ ਕਹਿੰਦੇ ਆਏ ਤੇ ਆਏ ਆ, ਇੱਦਾਂ ਨਹੀਂ ਤੇ ਮੈਂ ਮੰਨਣਾ। ਤੁਸੀਂ ਕਾਗਜ਼ਾਂ 'ਚ ਸ਼ੋਅ ਕਰੋ ਵੀ ਕੋਈ ਫਿਰਨੀ ਦਾ ਮੈਨੂੰ ਪੈਸਾ ਆਇਆ।
ਨਹੀਂ ਨਹੀਂ ਸਰ, ਮੈਂ ਅਸੀਂ ਸਰ ਮੀਡੀਆ ਅਸੀਂ ਮੀਡੀਆ ਮੀਡੀਆ ਪਰਸਨ ਆ ਸਰ, ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਤੱਥਾਂ ਦੇ ਆਧਾਰ 'ਤੇ, ਫਿਗਰ ਐਂਡ ਫੈਕਟ ਨਾਲ।
ਬਿਲਕੁਲ, ਜੇ ਤੱਥਾਂ ਆਧਾਰ ਤੇ ਕਰੋਗੇ ਤਾਂ ਮੈਂ ਡੇਢ ਗੁਣਾ ਸਣੇ ਵਿਆਜ ਦੇ।
ਹਾਂਜੀ।
The Daily India News.